ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤੀ ਨੂਰ ਸੂਫੀ ਸਿੰਗਰ ਹੈ ਨਾ, noorasisters ਦੇ ਨਾਂ ਤੋਂ ਮਸ਼ਹੂਰ ਸੀ। ਬੜੀ ਚੰਗੀ ਗਾਇਕ ਹੈ, ਬਹੁਤ ਸਿਰਾ ਲਾਉਂਦੀ ਹੈ। ਗੀਤ ਸੰਗੀਤ ਵੱਲੋਂ ਤਾਂ ਸਿਰਾ ਹੈ ਹੀ ਸੀ। ਤੇ ਨਾਲ ਇਹਨੇ ਅਵਿਨਾਸ਼ ਤੇ ਉਸਮਾਨ ਇੱਕੋ ਹੀ ਨਾਂ, ਦੋ ਨਾਵਾਂ ਦਾ ਇੱਕੋ ਹੀ ਬੰਦਾ ਆ। ਨਾਲ ਵੇਖੋ, ਇਹ ਆ ਇਹਦਾ ਆਸ਼ਿਕ। ਤੁਹਾਨੂੰ ਹੁਣ ਸਾਰੀ ਸਟੋਰੀ ਦੱਸਦੇ ਆਂ ਵੀ ਕੀ ਗੱਲ ਹੋਈ ਏ। ਇਹ ਇਹਦਾ ਆਸ਼ਿਕ ਆਇਆ ਸੀ ਇਹਨਾਂ ਕੋਲ ਡਰਾਇਵਰ ਦੇ ਤੌਰ ਤੇ, ਜੋਤੀ ਕੋਲ, ਜੋਤੀ ਨੂਰਾ ਕੋਲ ਡਰਾਇਵਰ ਦੇ ਤੌਰ ਤੇ ਆਇਆ ਅਵਿਨਾਸ਼। ਤੇ ਇਹਨੇ ਗਾਟੀ ਪਾਟੀ ਪਾ ਲਈ। ਇਹ ਵਿਆਹਿਆ ਹੋਇਆ ਬੰਦਾ ਸੀ, ਆ ਇਹਦੀ ਘਰ ਦੀ ਸੀ ਸਿਮਰਨ। ਇਹਨੇ ਗਾਟੀ ਪਾ ਲਈ ਜੋਤੀ ਨੂਰਾ ਨਾਲ। ਹੈਂ, ਉਹਨੇ ਵੀ ਨਹੀਂ ਵੇਖਿਆ ਵੀ, ਉਹਨੂੰ ਪਤਾ ਸੀ ਵੀ ਵਿਆਹਿਆ, ਜੋਤੀ ਨੂਰਾ ਨੂੰ ਬਿਲਕੁਲ ਪਤਾ ਸੀ ਵਿਆਹਿਆ, ਪਰ ਇਹਨੇ ਕੀ ਨਾਲ ਉਹਦੇ ਕਰ ਲਿਆ ਲਵ ਸ਼ਵ। ਤੇ ਲਵ ਸ਼ਵ ਉਹ ਹੋ ਗਿਆ ਬਾਹਲਾ ਜ਼ਿਆਦਾ ਵੀ ਉਹ ਆਪਦੇ ਘਰੇ ਹੀ ਨਹੀਂ ਗਿਆ ਮੁੜ ਕੇ। ਤੇ ਉਹਦੀ ਹੁਣ ਘਰ ਦੀ ਇਨਸਾਫ ਮੰਗਦੀ ਫਿਰਦੀ ਏ। ਉਹਦੀ ਘਰ ਦੀ ਕਹਿੰਦੀ ਏ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਆਹ ਵੇਖੋ ਸਕਰੀਨਸ਼ਾਟ ਨਾਲ ਉਹਦਾ ਮੈਸੇਜ ਆਇਆ ਹੋਇਆ, ਐਡਾ ਵੱਡਾ ਮੈਸੇਜ ਪੂਰੇ ਵਿਦ ਪ੍ਰੂਫ ਤੁਹਾਨੂੰ ਵਿਖਾਇਆ, ਰੋਕ ਕੇ ਪੜ੍ਹ ਲਿਆ ਜੇ। ਇਹ ਮੈਸੇਜ 'ਚ ਮੈਂ ਮੋਟਾ ਮੋਟਾ ਦੱਸਦਾ ਕੀ ਲਿਖਿਆ ਹੈ। ਉਹਨੇ ਲਿਖਿਆ ਵੀ ਜਿਹੜਾ ਮੇਰਾ ਘਰ ਵਾਲਾ 3 ਸਾਲਾਂ ਤੋਂ ਘਰ ਨਹੀਂ ਆਇਆ, ਦੋ ਨਿਆਣੇ ਨੇ ਇਹਦੇ, ਦੋ ਨਿਆਣੇ ਤੇ ਆਵਦੀ ਘਰ ਵਾਲੀ ਛੱਡ ਕੇ 3 ਸਾਲਾਂ ਤੋਂ ਜੋਤੀ ਨੂਰਾ ਦੇ ਢੂਏ 'ਚ ਵੜਿਆ ਹੋਇਆ। ਉਹਦਾ ਘਰ ਵਾਲੀ ਦਾ ਇਹ ਕਹਿਣਾ ਵੀ 3 ਸਾਲਾਂ ਤੋਂ ਘਰੇ ਨਹੀਂ ਵੜਿਆ ਤੇ ਮੇਰੇ ਜਵਾਕ ਪੁੱਛਣ ਡਏ ਆ ਮੈਨੂੰ ਵੀ ਮੇਰੇ ਪਾਪਾ ਕਦੋਂ ਆਊਗਾ, ਤੇ ਆਂਹਦੀ ਮੈਂ ਆਪਦੇ ਸੱਸ ਸਹੁਰੇ ਨੂੰ ਕਹਿੰਨੀ ਆ ਤੇ ਉਹ ਵੀ ਇਹਦੇ ਨਾਲ ਰਲੇ ਨੇ, ਉਹ ਕਹਿੰਦੇ ਨੇ ਵੀ ਕੋਈ ਨਹੀਂ ਆ ਜਾਊਗਾ। ਤੇ ਆਂਹਦੀ ਵੀ ਮੈਂ ਕਿਤੇ ਜਾ ਨਹੀਂ ਸਕਦੀ ਇਨਸਾਫ ਲਈ, ਮੈਂ ਇੱਕ ਦੋ ਵਾਰ ਟਰਾਈ ਕੀਤੀ, ਪਰ ਆ ਜਿਹੜੀ ਤੁਹਾਡੀ Singer ਜੋਤੀ ਨੂਰਾ ਸੂਫੀ ਸਿੰਗਰ, ਇਹ ਸੂਫੀ ਸਿੰਗਰਾਂ ਦੇ ਕੰਮ ਵੇਖ ਲਓ ਤੁਸੀਂ, ਇਹ ਕੈਮਰੇ ਅੱਗੇ ਕੁਛ ਹੋਰ ਤੇ ਪਾਸੇ ਕੁਛ ਹੋਰ। ਇਹ ਉਹਨੂੰ ਪਿਸਤੌਲ ਲੈ ਕੇ ਗਈ ਧਮਕੀਆਂ ਦੇਣ ਵੀ ਮੈਂ ਤੈਨੂੰ ਮਾਰ ਦਾਂਗੀ ਜੇ ਤੂੰ ਥਾਣਿਆਂ ਠੂਣਿਆਂ ਵੱਲ ਹੋਈ ਤਾਂ। ਆਂਹਦੀ ਗੈਂਗਸਟਰ ਤੋਂ ਧਮਕੀਆਂ ਦਵਾਈਆਂ ਮੈਨੂੰ, ਤੇਰੇ ਪਿੱਛੇ ਬੰਦੇ ਛੱਡ ਦਾਂਗੀ ਤੇ ਤੈਨੂੰ ਮਿੰਟ 'ਚ ਖਤਮ ਕਰ ਦੇਣਗੇ। ਸਿੰਗਰ ਤੇ ਵਲੌਗਰ ਬੇੜਾ ਗਰਕ ਕਰਤਾ ਇਹਨਾਂ ਨੇ ਪੰਜਾਬ ਦਾ, ਬੇੜਾ ਗਰਕ। ਕੈਮਰੇ ਅੱਗੇ ਕੁਛ ਹੋਰ ਤੇ ਦੂਜੀ ਜ਼ਿੰਦਗੀ 'ਚ ਕੁਛ ਹੋਰ। ਸੂਫੀ ਸਿੰਗਰ ਹੁੰਦੇ ਨਾ, ਲੱਚਰਤਾ ਪ੍ਰਮੋਟ ਨਹੀਂ ਕਰਦੇ, ਲੱਚਰਤਾ ਤੋਂ ਬੜੀ ਦੂਰ ਹੁੰਦੇ ਆ। ਤੇ ਅਸਲੀ ਜ਼ਿੰਦਗੀ 'ਚ ਇਹਦੇ ਲੱਚਰਤਾ ਚੱਲਦੀ ਤੇ ਉਂਝ ਸੂਫੀ ਸਿੰਗਰ ਕਹਾਉਂਦੀ ਆਪਦੇ ਆਪ ਨੂੰ। ਆ ਜਿਹੜਾ ਜੋਤੀ ਨੂਰਾ ਦਾ ਆਸ਼ਿਕ ਏ ਉਸਮਾਨ, ਇਹਦੀ ਜਿਹੜੀ ਘਰ ਵਾਲੀ ਏ, ਜਿਹੜੀ ਘਰ ਵਾਲੀ ਘਰੇ ਆ ਇਹਦੀ ਸਿਮਰਨ, ਆ ਉਹਦੇ ਨਾਲ ਕਾਲ ਰਿਕਾਰਡਿੰਗ ਏ, ਇਹ ਹੰਸਰਾਜ ਹੰਸ ਦੇ ਭਰਾ ਦੀ, ਉਹਦੇ ਨਾਲ ਇਹਨੇ ਗੱਲ ਕੀਤੀ ਸੀ, ਆ ਸੁਣੋ।
ਤੇ ਪਿਸਤੌਲ ਕੱਢਣ ਲੱਗੀ ਸੀ।
ਕੱਢਣ ਲੱਗੀ ਸੀ ਜਾਂ ਕੱਢ ਲਿਆ ਸੀ?
ਕੱਢ ਲਿਆ ਸੀ ਉਹਨੇ, ਮੇਰੇ ਤੇ ਪਿਸਤੌਲ ਕੱਢ ਲਿਆ ਸੀ ਜੋਤੀ ਨੂਰਾ ਨੇ। ਮੈਨੂੰ ਕਹਿੰਦੀ ਸੀ ਕਿ ਮੈਂ ਨਾ ਤੈਨੂੰ ਮਾਰ ਹੀ ਦੇਣਾ ਵਾ, ਜੇ ਤੂੰ ਕੋਈ ਕੁਛ ਕੀਤਾ ਨਾ ਫਿਰ ਮੈਂ ਤੈਨੂੰ ਮਾਰ ਹੀ ਦੇਣਾ ਵਾ।
ਆਹ ਕਾਲ ਰਿਕਾਰਡਿੰਗ ਸੁਣੀ, ਇਹ ਉਹਦੇ ਘਰੇ ਗਈ ਏ ਜੋਤੀ ਨੂਰਾ, ਹੈਂ, ਉਹਦੇ ਘਰੇ ਉਹ ਪਿਸਤੌਲ ਕੱਢ ਲਿਆ ਸੀ। ਕਹਿੰਦੀ ਕੁੜੀ ਵਿਚਾਰੀ ਸਿਮਰਨ ਕਹਿੰਦੀ ਆ ਉਸਮਾਨ ਦੇ ਘਰ ਦੀ ਵੀ ਜੇ ਮੇਰੇ ਤੇ ਉਸਮਾਨ ਦੇ ਪਿਆਰ ਦੇ ਵਿੱਚ ਆਈ ਨਾ ਤੂੰ, ਤੇ ਤੈਨੂੰ ਗੋਲੀ ਮਾਰ ਦਾਂਗੀ, ਤੈਨੂੰ ਗੈਂਗਸਟਰ ਤੋਂ ਮਰਾ ਦਾਂਗੀ। ਤੇ ਬਦਮਾਸ਼ਣ ਏ ਪੂਰੀ, ਸਿੰਗਰ ਦੇ ਨਾਲ ਨਾਲ ਪਾਰਟ ਟਾਈਮ ਜੌਬ ਬਦਮਾਸ਼ੀ ਦੀ ਕਰਦੀ ਪਈ ਏ। ਵੇਖ ਲਓ ਇਹਨਾਂ ਦੇ ਹਾਲ। ਇਹ ਉੱਚੇ ਸੁਰ ਲਾਉਂਦੀ ਏ ਨਾ, ਤੇ ਆਪਦੀ ਜ਼ਿੰਦਗੀ 'ਚ ਵੀ ਉੱਚੇ ਸੁਰ ਲਾਈ ਬੈਠੀ ਏ। ਤਿੰਨ ਘਰ ਖਰਾਬ ਕੀਤੇ ਆ ਉਸਮਾਨ ਨੇ, ਤਿੰਨ ਘਰ।
ਇੱਕ ਆਹ ਕੁੜੀ ਹੋਰ ਵਿਖਾਉਣੇ ਆ ਤੁਹਾਨੂੰ। ਆਹ ਕੁੜੀ ਵੇਖੋ, ਇਹ ਨਾ ਤਾਂ ਜੋਤੀ ਨੂਰਾ ਤੇ ਨਾ ਇਹ ਉਹਦੇ ਘਰ ਦੀ ਏ ਉਸਮਾਨ ਦੇ, ਠੀਕ ਏ। ਇਹ ਕੁੜੀ ਏ ਬਾਹਰਲੀ ਕੋਈ ਤੀਜੀ ਫਸਾਈ ਫਿਰਦਾ ਹੋਰ ਵਿੱਚ, ਤੇ ਇਹਦਾ ਘਰ ਵੀ ਖਰਾਬ ਕੀਤਾ। ਇਹ ਵੀ ਸਾਰਾ ਕੁਛ ਇਹਨਾਂ ਦੱਸਿਆ ਵੀ ਇਹਨੂੰ ਪਿਆਰ ਦੇ ਲਾਰੇ ਲਾ ਕੇ ਬਾਅਦ ਚ ਉਹਨੂੰ ਛੱਡ ਗਿਆ, ਉਹਨੂੰ ਯੂਜ਼ ਕਰਕੇ ਉਹਦਾ ਘਰ ਵੀ ਖਰਾਬ ਕਰਤਾ ਨੂਰਾ ਦਾ, ਜੋਤੀ ਨੂਰਾ ਦਾ। ਇਹਦਾ ਘਰ ਤਾਂ ਖਰਾਬ ਹੋਇਆ, ਇਹਨੇ ਤਾਂ ਆਪ ਹੀ ਕਰ ਲਿਆ ਦੋ ਘਰ। ਤੀਜਾ ਜਿਹੜੇ ਇਹਦੇ ਜਵਾਕ ਦੋ ਰੁਲਦੇ ਪਏ ਪਿੱਛੇ, ਤੇ ਇਹਦੀ ਘਰ ਵਾਲੀ ਅਜੇ ਉਹਨੂੰ ਵੇਟ ਏ ਵੀ ਮੇਰਾ ਘਰ ਵਾਲਾ ਆਊਗਾ। ਹੋਰ ਸਭ ਤੋਂ ਵੱਡੀ ਗੱਲ ਤੁਹਾਨੂੰ ਇਹ ਦੱਸਦਾ, ਪਹਿਲਾਂ ਮੈਰਿਜ ਸਰਟੀਫਿਕੇਟ ਵੇਖੋ ਕੁੜੀ ਦਾ ਤੇ ਮੁੰਡੇ ਦਾ ਇਹਦਾ, ਵੇਖ ਲਿਆ ਜੀ? ਤਲਾਕ ਵੀ ਨਹੀਂ ਦਿੱਤਾ ਕੁੜੀ ਨੂੰ, ਤਲਾਕ ਵੀ ਨਹੀਂ ਦਿੰਦਾ ਪਿਆ ਗਾ ਉਹਨੂੰ ਵੀ ਉਹ ਆਪਦਾ ਘਰ ਹੋਰ ਕਿਤੇ ਗਾਂਹ ਵਸਾ ਲੇ। ਬਿਨਾਂ ਤਲਾਕ ਤੋਂ ਨੂਰਾ ਨਾਲ ਰਹਿੰਦਾ ਪਿਆ ਤੇ ਇਹ ਸਭ ਕੁਝ ਨੂਰਾ ਨੂੰ ਪਤਾ ਹੈ ਤੇ ਉਹਦੇ ਪਿਓ ਨੂੰ ਵੀ ਪਤਾ, ਨੂਰਾ ਦੀ ਭੈਣ ਨੂੰ ਵੀ ਪਤਾ, ਸਾਰੇ ਟੱਬਰ ਨੂੰ ਪਤਾ ਹੈ, ਪਰ ਉਹਨੂੰ ਪੁੱਛਦੇ ਨਹੀਂ ਵੀ ਇਹ ਬੰਦਾ ਕੌਣ, ਇਹ ਤਾਂ ਡਰਾਈਵਰ ਤੌਰ ਤੇ ਆਇਆ ਸੀ ਤੇ ਤੂੰ ਤਾਂ ਇਹਨੂੰ ਘਰ ਦਾ ਜਵਾਈ ਬਣਾ ਲਿਆ। ਆਹ ਹਾਲ ਹੋ ਗਏ ਨੇ, ਵੇਖ ਲਓ, ਜਿਹੜੇ ਕੈਮਰੇ ਅੱਗੇ ਕੁਛ ਹੋਰ ਤੇ ਅਸਲ ਜ਼ਿੰਦਗੀ 'ਚ ਵੇਖ ਲਓ ਇਹਨਾਂ ਦੀ। ਪਹਿਲਾਂ ਉਹ ਕਿੰਮੀ ਵਾਲਾ, ਪਵਨ ਵਾਲਾ, ਵਲੌਗਰਾਂ ਦਾ ਤੁਹਾਨੂੰ ਪਤਾ ਹੀ ਸੀ ਵੀ ਇਹਨਾਂ ਦੀ ਅਸਲ ਜ਼ਿੰਦਗੀ ਤੇ ਦੂਜੀ ਜ਼ਿੰਦਗੀ ਪੈਰਲਲ ਨਹੀਂ ਚੱਲਦੀਆਂ, ਇਹ ਅੱਡੋ ਅੱਡ ਆ। ਇਹਨਾਂ ਦੀ ਵੇਖ ਲਓ ਸਿੰਗਰਾਂ ਦੀ, ਸਿਰੇ ਦੇ ਚਗਲ, ਸਿਰੇ ਦੇ ਹਰਾਮ ਦੇ, ਸਿਰੇ ਦੇ ਦੱਲੇ, ਜੋ ਸ਼ਬਦ ਬਣੇ ਇਹਨਾਂ ਲਈ ਬਣੇ ਆ। ਇਹਨੇ ਗੱਲ ਪਤਾ ਕੀ ਕਹਿ ਕੇ ਕੀਤੀ ਏ? ਉਹ ਜਿਹੜੀ ਤੀਜੀ ਕੁੜੀ ਤੁਹਾਨੂੰ ਵਿਖਾਈ ਸੀ, ਉਹਦੇ ਨਾਲ ਕੀ ਗੱਲ ਕਹੀ ਜਦੋਂ ਉਹਦੇ ਨਾਲ ਰਿਲੇਸ਼ਨ ਚ ਆਇਆ ਸੀ? ਆਪਦੀ ਘਰ ਵਾਲੀ ਉਹਨੇ ਪੁੱਛਿਆ ਵੀ ਇਹ ਕੌਣ ਏ ਚੂੜੇ ਵਾਲੀ, ਤੇ ਉਹਨੂੰ ਕਹਿੰਦਾ ਵੀ ਇਹ ਤਾਂ ਮੇਰੀ ਭਾਬੀ ਏ। ਹਾਲ ਵੇਖ ਲਓ ਤੁਸੀਂ ਇਹਨਾਂ ਲੋਕਾਂ ਦੇ। ਉਹਨੂੰ ਆਪਦੀ ਘਰ ਵਾਲੀ ਨੂੰ ਆਪਦੀ ਭਾਬੀ ਬਣਾਈ ਜਾਂਦਾ ਸੀ। ਉਹ ਜਿਹੜੀ ਵਿਚਾਲੇ ਕੁੜੀ ਤੁਹਾਨੂੰ ਵਿਖਾਈ ਆ, ਵੇਖਦੇ ਪਏ ਕੁੜੀ, ਇਹਦੇ ਨਾਲ ਗੱਲ ਕਰਨ ਲਈ ਉਹ ਉਹਨੂੰ ਆਪਦੀ ਘਰ ਵਾਲੀ ਨੂੰ ਭਾਬੀ ਬਣਾ ਗਿਆ। ਰਿਸ਼ਤਿਆਂ ਗੁੰਝਲਾਂ ਪਾਤੀਆਂ ਭੈਣ ਚੋਦਾਂ ਨੇ ਰਿਸ਼ਤਿਆਂ 'ਚ ਤਾਂ, ਰਿਸ਼ਤੇ ਸਿੱਧੇ ਰਹਿਣ ਹੀ ਨਹੀਂ ਦਿੱਤੇ ਇਹਨਾਂ ਚਗਲਾਂ ਨੇ। ਤੇ ਮੈਂ ਆ ਜੋਤੀ ਨੂਰਾ ਨੂੰ ਕਹਿਣਾ ਚਾਹੁੰਦਾ, ਵੱਡੀ ਬਦਮਾਸ਼ ਤੂੰ, ਤੂੰ ਘਰ ਨਾ ਖਰਾਬ ਕਰ ਉਹਦਾ, ਉਹਨੂੰ ਘਰੇ ਜਾ ਲੈਣ ਦੇ, ਮੁੜ ਲੈਣ ਦੇ ਆਪਦੇ ਘਰੇ, ਚੰਗੀ ਰਹੇਂਗੀ। ਇਹ ਲੈਣੀਆਂ ਦੇਣੀਆਂ ਇੱਥੇ ਹੀ ਭਰਨੀਆਂ ਪੈਣਗੀਆਂ। ਇਹਨੂੰ ਵੇਖ ਲਓ ਵੀ ਹੋਰ ਕੋਈ ਮੁੰਡਾ ਹੀ ਨਹੀਂ ਲੱਭਿਆ ਕੁਵਾਰਾ, ਇਹਨੂੰ ਵਿਆਹਿਆ ਲੱਭਿਆ ਤੇ ਉਹ ਵੀ ਤਲਾਕ ਨਹੀਂ ਉਹਨੂੰ ਦੇਣ ਦਿੰਦੀ ਪਈ, ਤਲਾਕ ਵੀ ਨਹੀਂ ਦੇਣ ਦਿੰਦੀ ਤੇ ਉਹਦੇ ਨਾਲ ਰਹਿਣ ਵੀ ਨਹੀਂ ਦਿੰਦੀ ਪਈ। ਇੰਨਾ ਤੜਫਾਉਣ ਡਈ ਉਹ ਕੁੜੀ ਨੂੰ, ਸਿਮਰਨ ਨੂੰ, ਉਹਦੀ ਅਸਲ ਘਰ ਵਾਲੀ ਨੂੰ। ਇਹ ਤਾਂ ਦੱਲੀ, ਇਹ ਤਾਂ ਚਗਲ ਏ, ਇਹ ਤਾਂ ਨਾਲ ਐਵੇਂ ਰਹਿੰਦੀ ਪਈ ਏ, ਬਿਨਾਂ ਗੱਲ ਤੋਂ ਜੱਫੀਆਂ ਪੈਂਦੀਆਂ। ਆਹ ਵੇਖੋ ਹਾਂ ਫੋਟੋਆਂ। ਇਹ ਸਾਰੀ ਰਿਪੋਰਟ ਅਸੀਂ ਜਿੱਥੋਂ ਚੱਕੀ ਏ ਨਾ, ਇਹ ਹੰਸਰਾਜ ਹੰਸ ਦਾ ਭਰਾ ਜੇ ਪਰਮਹੰਸ, ਉਹਦਾ ਚੈਨਲ ਏ, ਉਹਦੇ ਜਾ ਕੇ ਸਾਰੀ ਵੀਡੀਓ ਵੇਖ ਸਕਦੇ ਤੁਸੀਂ। ਆ ਥੱਲੇ ਤੁਹਾਨੂੰ ਵਿਖਾ ਦਿੰਨੇ ਆ। ਇਹ ਸਾਰਾ ਖੁਲਾਸਾ ਉਹਨੇ ਕੀਤਾ ਤੇ ਅਸੀਂ ਤੁਹਾਨੂੰ ਸਾਰਾ ਕੁਝ ਇਕੱਠਾ ਕਰਕੇ ਦੱਸਤਾ ਜੋੜ ਕੇ ਵੀ ਹਾਂ ਇਹ ਕੁਝ ਹੋਇਆ ਜੀ। ਇਹ ਜਿਹੜੇ ਚਗਲ, ਇਹੋ ਜਿਹੇ ਦੱਲੇ ਸਿੰਗਰ, ਸਾਰੇ ਨਹੀਂ, ਦੱਲੇ ਸਿੰਗਰ ਜਿਹੜੇ ਆਪਦੇ ਆਪ ਨੂੰ ਸੂਫੀ ਕਹਾਉਂਦੇ ਨੇ ਤੇ ਉਹਨਾਂ ਦੀ ਅਸਲ ਜ਼ਿੰਦਗੀ ਵੇਖ ਲਓ ਕੀ ਹੈ। ਕਿਸੇ ਦਾ ਘਰ ਖਰਾਬ, ਕਿਸੇ ਦੀ ਧੀ ਨੂੰ, ਕਿਸੇ ਦੀ ਭੈਣ ਨੂੰ ਇਹ ਟੌਰਚਰ ਕਰਦੀ ਪਈ ਏ। ਨਾ ਤਾਂ ਉਹਨੂੰ ਤਲਾਕ ਦੇਣ ਦਿੰਦੀ ਪਈ ਏ ਤੇ ਨਾ ਉਹਦੇ ਨਾਲ ਰਹਿਣ ਦਿੰਦੀ ਪਈ ਏ।
ਵੱਡੀ ਏ ਬਦਮਾਸ਼ਨ। ਹੁਣ ਮੈਂ ਸਾਰੇ ਵੀਰਾਂ ਨੂੰ ਕਹਿਣਾ ਵੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਹੈ ਵੀ ਤੁਸੀਂ ਇਹ ਸਿੰਗਰਾਂ ਨੂੰ ਕਿੱਥੋਂ ਤੱਕ ਮੰਨ। ਕਈ ਨਾ ਇਹ ਸਿੰਗਰਾਂ ਪਿੱਛੇ ਜਾਨ ਦੇ ਤੱਕ ਜਾਂਦੇ ਨੇ, ਆ ਮੇਰਾ ਏ, ਉਹ ਮੇਰਾ ਏ, ਆ ਮੇਰਾ। ਚੇਲੇ ਨਾ ਬਣਿਆ ਕਰੋ ਸਿੰਗਰਾਂ ਦੇ, ਬੰਦੇ ਹੀ ਨੇ ਤੁਹਾਡੇ ਵਰਗੇ ਵੀ। ਕੋਈ ਉੱਤੋਂ ਨਹੀਂ ਰੱਬ ਨੇ ਸਪੈਸ਼ਲ ਪੈਕਿੰਗ ਕਰਕੇ ਭੇਜੇ ਵੀ ਇਹ ਸਪੈਸ਼ਲ ਮਾਲ ਏ, ਵੀ ਇਹਨੂੰ ਸੀਲਡ ਮਾਲ ਏ ਤੇ ਆ ਫਟਿਆ ਮਾਲ ਏ। ਇੱਕੋ ਹੀ ਥਾਂ ਤੋਂ ਆਉਂਦੇ ਨੇ ਸਾਰੇ, ਬੰਦੇ ਹੀ ਨੇ। ਹੈਂ, ਤੇ ਨਾ ਲੜੋ ਇਹਨਾਂ ਪਿੱਛੇ, ਦੱਲੇ ਨੇ ਸਿਰੇ ਦੇ। ਧੰਨਵਾਦ।